ਕਈ ਵਾਰ ਸਵੇਰ ਸਵੇਰ ਐਦਾਂ ਵੀ ਹੁੰਦਾ ਕਿ ਪਰੌਂਠੇ ਨਾਲ ਖਾਣ ਨੂੰ ਨਾ ਚਟਨੀ ਹੁੰਦੀ ਹੈ, ਨਾ ਦਹੀਂ ਹੁੰਦੀ ਹੈ, ਤੇ ਸਵੇਰ ਦਾ ਟਾਈਮ ਹੁੰਦਾ, ਸਭ ਨੂੰ ਨਾਸ਼ਤਾ ਕਰਾ ਕੇ ਜਲਦੀ ਜਲਦੀ ਭੇਜਣਾ ਹੁੰਦਾ, ਤੇ ਆਪਾਂ ਨੂੰ ਵੀ ਹੁੰਦਾ ਕਿ ਚਟਪਟੀ ਕੁਛ ਇਹੋ ਜਿਹਾ ਤਿਆਰ ਕੀਤਾ ਜਾਵੇ ਜਿਹੜਾ ਸਾਰਿਆਂ ਨੂੰ ਵਧੀਆ ਲੱਗੇ। ਤੇ ਆਪਾਂ ਲਈਆਂ ਜੀ ਹਰੀਆਂ ਮਿਰਚਾਂ, ਤੇ ਸਵੇਰ ਦੇ ਨਾਸ਼ਤੇ ਨਾਲ ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਹੈਗੀਆਂ ਕਿ ਜਦੋਂ ਤੁਸੀਂ ਇੱਕ ਵਾਰੀ ਬਣਾ ਲਈਆਂ ਤਾਂ ਬਾਰ-ਬਾਰ ਬਣਾਉਂਗੇ, ਕਿਉਂਕਿ ਇੱਕ ਵਾਰੀ ਤਾਂ ਆਪਾਂ ਨੂੰ ਇੰਝ ਲੱਗਦਾ ਕਿ ਅੱਜ ਕੁਛ ਨਹੀਂ ਸੀ ਤਾਂ ਬਣਾਈਆਂ, ਪਰ ਇਹਨਾਂ ਦਾ ਟੇਸਟ ਹੈ ਬੜਾ ਹੀ ਵਧੀਆ। ਬਾਕੀ ਇਹ ਜਦੋਂ ਆਪਾਂ ਦਾਲ ਨਾਲ ਖਾਵਾਂਗੇ ਤਾਂ ਇਹ ਉਸ ਤੋਂ ਵੀ ਜ਼ਿਆਦਾ ਟੇਸਟੀ ਲੱਗਣਗੀਆਂ। ਹਰੀਆਂ ਮਿਰਚਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਉਹਦੇ ਵਿਚਾਲੇ ਆਪਾਂ ਕੱਟ ਲਗਾ ਲਿਆ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖਿਆ। ਉਸ ਤੋਂ ਬਾਅਦ ਜੀ ਆਪਾਂ ਦੋ ਤਿੰਨ ਕਲੀਆਂ ਲਈਆਂ ਲਸਣ ਦੀਆਂ, ਬਿਲਕੁਲ ਥੋੜੀ ਜਿਹੀ ਲਵਾਂਗੇ ਅਦਰਕ। ਇਹਨੂੰ ਤੁਸੀਂ ਕਿਸੇ ਵੀ ਕੁੰਡੀ ਘੋਟੀ ਵਗੈਰਾ 'ਚ ਵੀ ਇਸ ਤਰ੍ਹਾਂ ਦਰਦਰਾ ਪੀਸ ਸਕਦੇ ਹੋ, ਜਾਂ ਤੁਸੀਂ ਫਿਰ ਇਹਨੂੰ ਚੌਪਰ ਵਿੱਚ ਚੌਪ ਕਰ ਸਕਦੇ ਹੋ, ਪਰ ਇਹਨੂੰ ਬਿਲਕੁਲ ਗ੍ਰਾਈਂਡ ਨਾ ਕਰਿਓ। ਉਸ ਤੋਂ ਬਾਅਦ ਜੀ ਬਿਲਕੁਲ ਥੋੜਾ ਜਿਹਾ ਲਿਓ ਸਰੋਂ ਦਾ ਤੇਲ, ਚੰਗੀ ਤਰ੍ਹਾਂ ਕਰ ਲਿਓ ਗਰਮ ਤੇ ਵਿੱਚ ਪਾ ਦਿਓ ਜੀ ਮਿਰਚਾਂ। ਬਿਲਕੁਲ ਸਲੋ ਫਲੇਮ ਤੇ ਇਹਨੂੰ ਹੌਲੀ ਹੌਲੀ ਤੁਸੀਂ ਪਕਾਉਂਦੇ ਜਾਣਾ ਹੈਗਾ। ਕਿੰਨੀਆਂ ਜ਼ਿਆਦਾ ਇੱਥੇ ਤੁਸੀਂ ਪਕਾਉਣੀ ਹੈ ਉਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਦੇਖ ਲਿਓ, ਕਿਉਂਕਿ ਕਈ ਬਿਲਕੁਲ ਪਕਾ ਲੈਂਦੇ ਆ, ਕਈ ਥੋੜੀਆਂ ਜਿਹੀਆਂ ਇਹਨਾਂ ਨੂੰ ਕਰੰਚੀ ਜਿਹੀਆਂ ਰੱਖਦੇ ਆ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਲਸਣ, ਜਿਹਨੂੰ ਆਪਾਂ ਦਰਦਰਾ ਪੀਸਿਆ ਹੋਇਆ ਸੀ, ਇਹਨੂੰ ਹੌਲੀ ਹੌਲੀ ਵਿੱਚ ਮਿਕਸ ਕਰ ਦਾਂਗੇ। 1-2 ਮਿੰਟ ਲਈ ਆਪਾਂ ਇਹਨੂੰ ਪਕਾਵਾਂਗੇ। ਅਦਰਕ ਲਸਣ ਤੁਸੀਂ ਪਹਿਲਾਂ ਹੀ ਨਹੀਂ ਪਾਉਣਾ, ਕਈ ਵਾਰੀ ਆਪਾਂ ਤੇਲ 'ਚ ਸ਼ੁਰੂ 'ਚ ਹੀ ਪਾ ਦਿੰਦੇ ਹਾਂ, ਕਿਉਂਕਿ ਉਹ ਜ਼ਿਆਦਾ ਹੀ ਪੱਕ ਜੂਗਾ ਤੇ ਮਿਰਚਾਂ ਹਜੇ ਆਪਣੀਆਂ ਬਣਨੀਆਂ ਨਹੀਂ, ਇਸ ਲਈ ਪਹਿਲਾਂ ਤੁਸੀਂ ਮਿਰਚਾਂ ਨੂੰ ਹੀ ਪਕਾਉਣਾ ਹੈਗਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਉਣੇ ਆਪਾਂ ਸਿੰਪਲ ਜਿਹੇ ਮਸਾਲੇ, ਜਿਨ੍ਹਾਂ ਨਾਲ ਇਹਨਾਂ ਦਾ ਸਵਾਦ ਹੈ ਜਿਹੜਾ ਕਈ ਗੁਣਾ ਜ਼ਿਆਦਾ ਹੋ ਜਾਂਦਾ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ, ਫਿਰ ਪਾਵਾਂਗੇ ਆਪਾਂ ਚਾਟ ਮਸਾਲਾ, ਥੋੜੀ ਜਿਹੀ ਬਿਲਕੁਲ ਹਲਦੀ ਤੇ ਜੀਰਾ ਪਾਊਡਰ। ਇਹ ਚਾਰੇ ਚੀਜ਼ਾਂ ਤੁਸੀਂ ਇਹਦੇ ਵਿੱਚ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਹੀ ਇਹਦਾ ਟੇਸਟ ਆਉਂਦਾ ਹੈਗਾ। ਤੇ ਜਿਹੜਾ ਜੀਰਾ ਪਾਊਡਰ ਹੈ, ਜੇ ਤੁਹਾਡੇ ਕੋਲ ਐਟ ਏ ਟਾਈਮ ਤੇ ਨਾ ਹੋਵੇ ਤਾਂ ਤੁਸੀਂ ਥੋੜੇ ਜਿਹੇ ਸਰੋਂ ਦੇ ਤੇਲ ਦੇ ਵਿੱਚ ਜੀਰਾ ਹੀ ਭੁੰਨ ਲਿਓ। ਤੇ ਉਸ ਤੋਂ ਬਾਅਦ ਜੀ ਇਹਨੂੰ ਕਰਿਓ ਹਲਕਾ ਜਿਹਾ ਮਿਕਸ, ਤੇ ਲਾਸਟ ਤੇ ਜਿਹੜੀ ਚੀਜ਼ ਇਹਦੇ ਵਿੱਚ ਪਾਉਣੀ ਹੈ, ਉਹਦੇ ਨਾਲ ਇਹਦਾ ਟੇਸਟ ਹੈ ਬਹੁਤ ਜ਼ਿਆਦਾ ਚਟਪਟਾ ਹੋ ਜਾਂਦਾ, ਉਹ ਹੈਗੀ ਹੈ ਜੀ ਦਹੀਂ। 1 ਤੋਂ 1.5 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ ਦਾ, ਪਰ ਤੁਹਾਡਾ ਦਹੀਂ ਹੈ ਜਿਹੜਾ ਉਹ ਬਿਲਕੁਲ ਵੀ ਖੱਟਾ ਨਹੀਂ ਹੋਣਾ ਚਾਹੀਦਾ, ਤਾਜ਼ਾ ਹੋਣਾ ਚਾਹੀਦਾ। ਤੇ ਬਾਕੀ ਜਿਹੜੀ ਦਹੀਂ ਹੈ ਉਹ ਬਿਲਕੁਲ ਤੁਸੀਂ ਲਾਸਟ ਤੇ ਪਾਉਣੀ ਹੈ। ਆਪਾਂ ਇੱਥੇ ਗੈਸ ਨੂੰ ਬੰਦ ਕੀਤਾ ਹੋਇਆ, ਕਿਉਂਕਿ ਆਪਣਾ ਪੈਨ ਪਹਿਲਾਂ ਹੀ ਬਹੁਤ ਜ਼ਿਆਦਾ ਗਰਮ ਹੈ। ਉਸ ਤੋਂ ਬਾਅਦ ਹਲਕਾ ਜਿਹਾ ਆਪਾਂ ਇਹਨੂੰ ਹਿਲਾ ਲਾਂਗੇ ਤੇ ਇਹ ਬਣ ਕੇ ਹੋ ਗਈਆਂ ਜੀ ਤਿਆਰ। ਬਹੁਤੀਆਂ ਚਟਪਟੀਆਂ ਤੇ ਬਹੁਤ ਹੀ ਤਿੱਖੀਆਂ ਮਿਰਚਾਂ ਬਣੀਆਂ ਜੀ। ਪਰੌਂਠੇ ਨਾਲ, ਦਾਲ ਨਾਲ ਜਦੋਂ ਵੀ ਤੁਸੀਂ ਖਾਓਗੇ ਬੜੀਆਂ ਹੀ ਜ਼ਿਆਦਾ ਟੇਸਟੀ ਲੱਗਣਗੀਆਂ। ਹੁਣ ਜਲਦੀ ਜਲਦੀ ਬਣਾਓ ਤੇ ਖਾਓ। ਤੇ ਸਵੇਰ ਦਾ ਕਈ ਵਾਰ ਦਾ ਜਿਹੜਾ ਇਹ ਝੰਜਟ ਪੈਂਦਾ ਵੀ ਘਰ ਵਿੱਚ ਕੁਝ ਨਹੀਂ ਹੁੰਦਾ, ਤੇ ਉਹ ਵੀ ਖਤਮ ਹੋ ਗਿਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਬਹੁਤ ਜ਼ਿਆਦਾ ਟੇਸਟੀ ਬਣਦੀਆਂ, ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।